ਬਾਹਰ ਚੱਲ, ਤੈਨੂੰ ਮੈਂ ਦੇਖਦਾ।
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ?
ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ?
ਇਹਨਾਂ ਵਿਧਾਇਕਾਂ ਨੂੰ ਚੁਣ ਕੇ ਆਪਣੇ ਵਰਗੇ ਹੀ ਆਪਣੇ ਭਰਾ ਹੁੰਦੇ ਨੇ ਜਿਹੜੇ ਭੇਜਦੇ ਨੇ, ਤੇ ਉੱਥੇ ਜਾ ਕੇ ਥੋੜਾ ਜਿਹਾ ਕਹਿੰਦੇ ਨੇ ਵੀ ਹਵਾ ਦੇ ਵਿੱਚ ਫਰਕ ਆ ਜਾਂਦਾ, ਉੱਚੀਆਂ ਉਡਾਰੀਆਂ ਮਾਰਨ ਲੱਗ ਜਾਂਦੇ ਨੇ। ਕੀ ਸਹੀ ਹੈ ਜੀ ਇਹ ਵਤੀਰਾ ਪੱਤਰਕਾਰ ਦੇ ਪ੍ਰਤੀ ਉਹਨਾਂ ਦਾ?
ਇਹ ਸਧਾਰਨ ਘਰਾਂ ਚੋਂ ਉੱਠ ਕੇ ਆਏ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਪ੍ਰੈਸ ਕੀ ਚੀਜ਼ ਹੈ। ਕਿ ਉਸ ਐਮਐਲਏ ਦੇ ਖਿਲਾਫ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹਰਮੀਤ ਸਿੰਘ ਪਠਾਨਮਾਜਰਾ ਵਿਧਾਇਕ ਘੱਟ ਤੇ ਗੁੰਡਾਗਰਦੀ ਕਰਨ ਵਾਲੇ ਜ਼ਿਆਦਾ ਲੱਗਦੇ ਨੇ। ਕੀ ਕਹਿਣਾ ਚਾਹੋਗੇ ਕਿ ਵੀ ਸੱਤਾ ਦਾ ਜਿਹੜਾ ਨਸ਼ਾ ਸਿਰ ਚੜ੍ਹ ਕੇ ਨਹੀਂ ਬੋਲਿਆ ਜੀ ਉਹਨਾਂ ਦੇ?
ਪਠਾਨ ਮਾਜਰੇ ਦਾ ਤਾਂ ਇਤਿਹਾਸ ਤੁਹਾਡੇ ਸਾਹਮਣੇ ਹੈ, ਪਟਿਆਲੇ ਤੋਂ ਪਤਾ ਲੱਗ ਜਾਊਗਾ ਕਿਵੇਂ ਕਿਵੇਂ ਕਿ ਕਦੋਂ ਕਦੋਂ ਇਹ ਕੀ ਕਰਦਾ ਰਿਹਾ।
ਇਹ ਹੁਣ ਭੁੱਲ ਗਏ ਕਿ ਜਿਹੜਾ ਹੈਗਾ ਵੀ ਜਨਤਾ ਜਿਹੜੀ ਹੈਗੀ ਆ ਉਹਨੇ ਸਾਨੂੰ ਚੁਣ ਕੇ ਭੇਜਿਆ।
ਸਤਿ ਸ਼੍ਰੀ ਅਕਾਲ। Punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਪੱਤਰਕਾਰਾਂ ਨੂੰ ਕਹਿ ਲਈਏ ਵੀ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਚੌਥੇ ਥੰਮ੍ਹ ਦਾ ਨਾਂ ਦਿੱਤਾ ਜਾਂਦਾ ਹੈ, ਪਰ ਕੀ ਪੱਤਰਕਾਰ ਦੀ ਜਿਹੜੀ ਹੋਂਦ ਹੈ ਉਹ ਹਜੇ ਵੀ ਕਾਇਮ ਹੈ? ਇੱਕ ਵੱਡਾ ਸਵਾਲ ਹੈ ਜਿਹੜਾ ਉਹ ਖੜਾ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਪੱਤਰਕਾਰ ਸੰਦੀਪ ਲਾਧੂਕਾ, ਜੋ ਕਿ ABC Punjab channel ਦੇ ਨਾਲ ਕੰਮ ਕਰਦੇ ਨੇ, ਬਹੁਤ ਹੀ ਵਧੀਆ ਪੱਤਰਕਾਰ ਨੇ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਤੇ ਇੱਥੋਂ ਤੱਕ ਵੀ ਕਿਹਾ ਗਿਆ ਕਿ ਬਾਹਰ ਚੱਲ, ਤੈਨੂੰ ਮੈਂ ਦੇਖਦਾ। ਸਲਾਮ ਹੈ ਉਸ ਪੱਤਰਕਾਰ ਨੂੰ ਵੀ ਜਿਹੜਾ ਆਪਣੀ ਆਵਾਜ਼ ਨੂੰ ਉਸੇ ਤਰ੍ਹਾਂ ਬੁਲੰਦ ਕਰਦਾ ਰਿਹਾ ਤੇ ਉਸ ਦੇ ਵੱਲੋਂ ਵਿਧਾਇਕ ਪਠਾਨਮਾਜਰਾ ਦੇ ਖਿਲਾਫ ਹੈ ਜਿਹੜੀ ਇੱਕ ਦਰਖਾਸਤ ਵੀ ਦਿੱਤੀ ਜਾਂਦੀ ਹੈ ਸਪੀਕਰ ਸਾਹਿਬ ਨੂੰ। ਤੇ ਇਸ ਗੱਲ ਦੇ ਰੋਸ ਵਜੋਂ ਸਮੂਹ ਪੱਤਰਕਾਰ ਭਾਈਚਾਰਾ ਜਿਹੜਾ ਮਲੇਰਕੋਟਲੇ ਦਾ, ਜ਼ਿਲ੍ਹਾ ਪ੍ਰੈਸ ਕਲੱਬ ਮਲੇਰਕੋਟਲਾ ਵੀ ਡੀਸੀ ਦਫ਼ਤਰ ਪਹੁੰਚਿਆ ਹੋਇਆ ਹੈ ਤੇ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਵੀ ਅੱਜ ਜਿਹੜਾ ਉਹ ਪਹੁੰਚੇ ਨੇ ਕਿ ਕੱਲ ਵਾਲੀ ਘਟਨਾ ਦੇ ਉੱਤੇ ਕੀ ਕਹਿਣਾ ਹੈ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਹਾਬੁੱਦੀਨ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਪ੍ਰੈਸ ਕਲੱਬ ਮਲੇਰਕੋਟਲਾ।
ਤੇ ਬੀਤੇ ਦਿਨੀ ਪੱਤਰਕਾਰ ਸੰਦੀਪ ਲਾਧੂਕਾ ABC Punjab channel ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਇੱਕ ਵਿਧਾਇਕ ਦੇ ਵੱਲੋਂ। ਹਾਲਾਂਕਿ ਇਹਨਾਂ ਵਿਧਾਇਕਾਂ ਨੂੰ ਚੁਣ ਕੇ ਆਪਣੇ ਵਰਗੇ ਹੀ ਆਪਣੇ ਭਰਾ ਹੁੰਦੇ ਨੇ ਜਿਹੜੇ ਭੇਜਦੇ ਨੇ, ਤੇ ਉੱਥੇ ਜਾ ਕੇ ਥੋੜਾ ਜਿਹਾ ਕਹਿੰਦੇ ਨੇ ਵੀ ਹਵਾ ਦੇ ਵਿੱਚ ਫਰਕ ਆ ਜਾਂਦਾ, ਉੱਚੀਆਂ ਉਡਾਰੀਆਂ ਮਾਰਨ ਲੱਗ ਜਾਂਦੇ ਨੇ। ਕੀ ਸਹੀ ਹੈ ਜੀ ਇਹ ਵਤੀਰਾ ਪੱਤਰਕਾਰ ਦੇ ਪ੍ਰਤੀ ਉਹਨਾਂ ਦਾ?
ਦੇਖੋ, ਇਹ ਜਿਹੜਾ ਉਹਨਾਂ ਨੇ ਵਤੀਰਾ ਅਪਣਾਇਆ ਉਹ ਬਹੁਤ ਮਾੜਾ ਹੈ, ਕਿਉਂਕਿ ਇਹ ਜਿਹੜਾ ਹੈਗੇ ਸਿਆਸਤਦਾਨ ਹੀ ਹੈਗੇ, ਇਹ ਸਧਾਰਨ ਘਰਾਂ ਚੋਂ ਉੱਠ ਕੇ ਆਏ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਪ੍ਰੈਸ ਕੀ ਚੀਜ਼ ਹੈ। ਦੇਖੋ, ਪ੍ਰੈਸ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਜੇ ਜਿਹੜਾ ਹੈਗਾ ਪ੍ਰਸ਼ਾਸਨ ਤੋਂ ਤੇ ਅਦਾਲਤਾਂ ਤੋਂ ਹੋਰ ਜਿਹੜਾ ਇਹੋ ਜਿਹੀਆਂ ਇਨਸਾਫ ਵਾਲੀਆਂ ਅਦਾਰੇ ਨੇ, ਉਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ। ਸਿਰਫ ਇੱਕ ਪ੍ਰੈਸ ਹੀ ਹੈ ਜਿਹਦੇ ਤੇ ਲੋਕ ਜਿਹੜਾ ਹੈਗਾ ਵਿਸ਼ਵਾਸ ਕਰ ਰਹੇ ਨੇ ਔਰ ਇੱਕ ਆਪਣਾ ਸਹਾਰਾ ਸਮਝਦੇ ਨੇ।
ਕਿਉਂਕਿ ਬਾਕੀ ਥਾਵੇਂ ਕਿਤੇ ਆਵਾਜ਼ ਨਹੀਂ ਸੁਣੀ ਜਾਂਦੀ ਲੋਕਾਂ ਦੀ, ਉਹ ਪ੍ਰੈਸ ਦੇ ਵਿੱਚ ਜਾ ਕੇ ਆਪਦੀ ਜਿਹੜਾ ਆਵਾਜ਼ ਉਠਾਉਂਦੇ ਨੇ। ਜੇ ਹੁਣ ਪ੍ਰੈਸ ਨਾਲ ਵੀ ਇਹੋ ਜਿਹੇ ਹਮਲੇ ਹੋਣ ਲੱਗ ਗਏ ਤਾਂ ਫਿਰ ਜਿਹੜਾ ਹੈਗਾ ਇਸ ਲੋਕਤੰਤਰ ਦਾ ਕੀ ਬਣੂਗਾ? ਇਸ ਲਈ ਜਿਹੜਾ ਹੈਗਾ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਕਿ ਉਸ ਐਮਐਲਏ ਦੇ ਖਿਲਾਫ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉਹਦੇ ਲਈ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਆਏ ਹਾਂ। ਵੈਸੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਪ੍ਰੈਸ ਕਲੱਬਾਂ ਜਿਹੜਾ ਹੈਗਾ ਆਪੋ ਆਪਣੇ ਤੌਰ ਤੇ ਜਿਹੜਾ ਮੰਗ ਪੱਤਰ ਦੇ ਰਹੀਆਂ ਨੇ, ਅਸੀਂ ਵੀ ਮੰਗ ਪੱਤਰ ਦੇ ਰਹੇ ਹਾਂ ਤੇ ਉਸ ਐਮਐਲਏ ਦੇ ਖਿਲਾਫ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਉਹਨੇ ਸਾਡੇ ਪੱਤਰਕਾਰ ਨਾਲ ਬਦਸਲੂਕੀ ਕੀਤੀ ਹੈ, ਤਾਂ ਕਿ ਅੱਗੇ ਨੂੰ ਕਿਸੇ ਹੋਰ ਦੇ ਖਿਲਾਫ ਜਾਂ ਕਿਸੇ ਹੋਰ ਐਮਐਲਏ ਦੀ ਇੰਨੀ ਹਿੰਮਤ ਨਾ ਪਵੇ ਕਿ ਉਹ ਪ੍ਰੈਸ ਨਾਲ ਇਹੋ ਜਿਹਾ ਵਤੀਰਾ ਅਪਣਾਵੇ।
ਹਰਮੀਤ ਸਿੰਘ ਪਠਾਨਮਾਜਰਾ ਵਿਧਾਇਕ ਘੱਟ ਤੇ ਗੁੰਡਾਗਰਦੀ ਕਰਨ ਵਾਲੇ ਜ਼ਿਆਦਾ ਲੱਗਦੇ ਨੇ। ਕੀ ਕਹਿਣਾ ਚਾਹੋਗੇ ਕਿ ਵੀ ਸੱਤਾ ਦਾ ਜਿਹੜਾ ਨਸ਼ਾ ਸਿਰ ਚੜ੍ਹ ਕੇ ਨਹੀਂ ਬੋਲਿਆ ਜੀ ਉਹਨਾਂ ਦੇ?
ਬਿਲਕੁਲ ਇਹੀ ਗੱਲ ਹੈ ਕਿ ਇਹ ਸਧਾਰਨ ਘਰਾਂ ਚੋਂ ਆਉਣ ਕਰਕੇ ਜਿਹੜਾ ਹੈਗਾ ਇੱਕੋ ਲਖਤ ਇਹਨਾਂ ਨੂੰ ਪਾਵਰ ਮਿਲ ਗਈ। ਇਹ ਹੁਣ ਭੁੱਲ ਗਏ ਕਿ ਜਿਹੜਾ ਹੈਗਾ ਵੀ ਜਨਤਾ ਜਿਹੜੀ ਹੈਗੀ ਆ ਉਹਨੇ ਸਾਨੂੰ ਚੁਣ ਕੇ ਭੇਜਿਆ ਤੇ ਪ੍ਰੈਸ ਹੈ ਜਿਹੜੀ ਉਹ ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਔਰ ਇੱਕ ਜਿਹੜਾ ਹੈਗਾ ਸਤਿਕਾਰਯੋਗ ਜਿਹੜਾ ਹੈਗਾ ਭਾਈਚਾਰਾ ਹੈ। ਜੇ ਇਹਨਾਂ ਨਾਲ ਇਹ ਕੁਝ ਕਰਨ ਲੱਗ ਗਏ ਤਾਂ ਆਮ ਜਨਤਾ ਦਾ ਕੀ ਹਾਲ ਹੋਊਗਾ? ਇਹ ਬਿਲਕੁਲ ਜਿਹੜਾ ਹੈਗਾ ਉਹਨਾਂ ਦੀ ਗੁੰਡਾਗਰਦੀ ਵਾਲੀ ਗੱਲ ਹੈ ਕਿ ਉਹ ਭੁੱਲ ਗਏ ਅਸੀਂ ਲੋਕ ਨੁਮਾਇੰਦੇ ਹਾਂ, ਅਸੀਂ ਲੋਕਾਂ ਦੀ ਆਵਾਜ਼, ਜੇ ਲੋਕਾਂ ਨਾਲ ਇਹੋ ਜਿਹਾ ਕੁਝ ਕਰਾਂਗੇ ਤਾਂ ਜਿਹੜਾ ਹੈਗਾ ਮੈਂ ਕਹਿੰਦਾ ਬਹੁਤ ਮਾੜੀ ਗੱਲ ਹੈ।
ਸਾਡੇ ਨਾਲ ਸੀਨੀਅਰ ਜਰਨਲਿਸਟ ਮੁੰਸ਼ੀ ਫਾਰੂਕ ਜੀ ਵੀ ਨੇ। ਮੁੰਸ਼ੀ ਜੀ, ਕੀ ਲੱਗਦਾ ਵੀ ਹਨਾ ਪੱਤਰਕਾਰ ਨੂੰ ਸ਼ਰੇਆਮ ਕਿਹਾ ਜਾਂਦਾ ਵੀ ਬਾਹਰ ਚੱਲ ਤੈਨੂੰ ਮੈਂ ਦੇਖਦਾ, ਕਿਵੇਂ ਦੇਖਦੇ ਹੋ ਵੀ ਹਨਾ ਗੁੰਡਾਗਰਦੀ ਹੈ ਜਿਹੜੀ ਸਾਫ਼-ਸਾਫ਼ ਤੇ ਕਾਰਵਾਈ ਵੀ ਨਹੀਂ ਹੋ ਰਹੀ ਜੀ ਉਹਨਾਂ ਦੇ ਉੱਤੇ?
ਇਹ ਤਾਂ ਇਹ ਕੱਲ੍ਹ ਦਾ ਵਾਕਿਆ ਪੂਰਾ ਨਿੰਦਣਯੋਗ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਜਿਹੜੇ ਕਿ ਸੱਚਾਈ ਦੀ ਆਵਾਜ਼ ਨੂੰ ਦਬਾ ਰਹੇ ਹਨ, ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਤੇ ਨਹੀਂ ਚਾਹੀਦਾ। ਇਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਤੁਰੰਤ ਮੁੱਖ ਮੰਤਰੀ ਸਾਹਿਬ ਨੂੰ ਕਰ ਦੇਣੀ ਚਾਹੀਦੀ ਹੈ, ਤਾਂ ਕਿ ਅੱਗੇ ਨੂੰ ਕਿਸੇ ਨੂੰ ਇਹ ਹੋਵੇ ਕਿ ਐਦਾਂ ਦੀ ਅਸੀਂ ਗੱਲ ਕਰੀਏ।
ਜੀ, ਤੇ ਪਠਾਨਮਾਜਰਾ ਸਾਹਿਬ ਨੇ ਕਹਿੰਦੇ ਪਹਿਲਾਂ ਵੀ ਕਾਫੀ ਵਿਵਾਦਾਂ ਦੇ ਨਾਲ ਜੁੜੇ ਹੋਏ ਨੇਗੇ ਤੇ ਆਖਰ ਜਿਹੜੀ ਸੱਤਾਧਾਰੀ ਸਰਕਾਰ ਹੈ ਕਾਰਵਾਈ ਕਿਉਂ ਨਹੀਂ ਕਰਦੀ? ਕੀ ਨੀਅਤ ਦੇ ਵਿੱਚ ਖੋਟ ਲੱਗਦੀ ਹੈ ਜੀ ਇਹਨਾਂ ਦੇ?
ਕਿਉਂਕਿ ਜਿਹੜੀ ਸੱਤਾਧਾਰੀ ਸਰਕਾਰ ਆਈ ਹੈ, ਲੋਕ ਦੁਖੀ ਥੇ ਪੰਜਾਬ ਦੇ ਦੂਜੀਆਂ ਪਾਰਟੀਆਂ ਦੀ ਸਰਕਾਰਾਂ ਤੋਂ। ਲੋਕਾਂ ਨੂੰ ਇਹ ਸੀ ਵੀ ਇਹ ਬਦਲਾਅ ਲੈ ਕੇ ਆਉਣਗੇ, ਅਸੀਂ ਇਹਨੂੰ ਵੱਡੇ ਪੱਧਰ ਤੇ ਜਿਤਾਇਆ। ਪ੍ਰੈਸ ਦੀ ਬੜੀ ਅਹਿਮ ਰੋਲ ਰਿਹਾ ਜਿਹਨੂੰ ਅੱਜ ਪ੍ਰੈਸ ਨੂੰ ਮਾੜਾ ਕਹਿ ਰਹੇ ਨੇ, ਇਹੀ ਪ੍ਰੈਸ ਦਾ ਰੋਲ ਰਿਹਾ।
ਜੀ,
92 ਸੀਟਾਂ ਲਿਆਉਣ ਵਾਸਤੇ ਪ੍ਰੈਸ ਨੇ ਬੜੀ ਜ਼ਿੰਮੇਵਾਰੀ ਨਿਭਾਈ ਹੈ। ਤੇ ਅੱਜ ਇਹਨਾਂ ਨੂੰ ਜਿਹੜਾ ਇਹਨਾਂ ਨਾਕਾਮੀਆਂ ਪੇਸ਼ ਕਰ ਰਹੇ ਨੇ, ਇਹਨਾਂ ਦੇ ਜਿਹੜੇ ਪੌਤਰੇ ਫੋੜ ਰਹੇ ਨੇ, ਤਾਂ ਇਹਨਾਂ ਨੂੰ ਅੱਜ ਇੱਕ ਗੁੰਡਾਗਰਦੀ ਦਿਖ ਰਹੀ ਹੈ ਤੇ ਧਮਕੀਆਂ ਦੇ ਰਹੇ ਨੇ। ਪਠਾਨ ਮਾਜਰੇ ਦਾ ਇਤਿਹਾਸ ਤੁਹਾਡੇ ਸਾਹਮਣੇ ਹੈ, ਪਟਿਆਲੇ ਤੋਂ ਪਤਾ ਲੱਗ ਜਾਊਗਾ ਕਿਵੇਂ ਕਿਵੇਂ ਕਦੋਂ ਕਦੋਂ ਇਹ ਕੀ ਕਰਦਾ ਰਿਹਾ।
ਇਹਦੀ ਗੁੰਡਾਗਰਦੀ ਜਿਹੜੀ, ਇਹਦਾ ਨਾਮ ਜਿਹੜਾ ਹੈਗਾ, ਇਹ ਸਾਰਿਆਂ ਨੂੰ ਪਤਾ ਇਹਦੇ ਬਾਰੇ।
ਕਿਤੇ ਨਾ ਕਿਤੇ ਕਹਿ ਲਈਏ ਵੀ ਚਾਹੇ ਇਹਨਾਂ ਦੇ ਸਿਰ ਤੇ ਸੱਤਾ ਦਾ ਨਸ਼ਾ ਚੜ੍ਹ ਕੇ ਬੋਲਦਾ ਹੈ, ਇਹ ਪੱਤਰਕਾਰ ਦੀ ਹੋਂਦ ਨੂੰ ਇੱਕ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ? ਕਿਉਂਕਿ ਇਹਨਾਂ ਦੇ ਆਪਣੇ ਪੇਜ ਜਿਹੜੇ ਬਣਾਏ ਗਏ ਨੇ, ਜ਼ਿਆਦਾਤਰ ਇਹ ਉਹਨਾਂ ਦੇ ਉੱਤੇ ਪੋਸਟਾਂ ਪਾ ਕੇ ਹੀ ਵਾਇਰਲ ਕਰ ਦਿੰਦੇ ਨੇ। ਕਿਤੇ ਨਾ ਕਿਤੇ ਪੱਤਰਕਾਰ ਇਦਾਂ ਨਹੀਂ ਲੱਗਦਾ ਵੀ ਆਪਣੀ ਹੋਂਦ ਨੂੰ ਵੀ ਖੁਦ ਖਤਮ ਕਰ ਰਹੇ, ਉਹਨਾਂ ਦੇ ਪੇਜਾਂ ਤੋਂ ਚੱਕ ਕੇ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਸ਼ੇਅਰ ਕੀਤੀਆਂ ਜਾਂਦੀਆਂ ਨੇ ਜੀ? ਇਸ ਉੱਤੇ ਰੋਕ ਨਹੀਂ ਲੱਗਣੀ ਚਾਹੀਦੀ?
ਇਹ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ, ਕਿਉਂਕਿ ਸਾਡਾ ਭਾਈਚਾਰਾ ਜਿਹੜਾ ਹੈਗਾ, ਕਿਉਂਕਿ ਜਿਵੇਂ ਕਹਿੰਦੇ ਟੱਬਰ ਬੜਾ ਹੋ ਜਾਂਦਾ ਹੈ, ਤਾਂ ਟੱਬਰ ਸਾਡਾ ਵੱਡਾ ਹੋ ਗਿਆ, ਪਰ ਵੱਡੇ ਟੱਬਰ ਵਾਲੀ ਗੱਲ ਹਜੇ ਸਾਡੇ 'ਚ ਨਹੀਂ ਆ ਰਹੀ। ਉਹ ਉਹੀ ਗੱਲ ਇਹਨਾਂ 'ਚ ਹੋ ਗਈ ਯਾਰ, ਆਪਣੇ ਪੇਜ ਬਣਾ ਲਏ, ਆਪਣੀ ਬੱਲੇ ਬੱਲੇ ਕਰ ਲਈਏ। ਹੁਣ ਮੰਨ ਲਓ ਕਿਤੇ ਪ੍ਰੈਸ ਕਾਨਫਰੰਸ ਹੁੰਦੀ ਹੈ, ਕਿਤੇ ਮੁਜ਼ਾਹਰਾ ਹੁੰਦਾ ਹੈ, ਅਸੀਂ ਜਾਂਦੇ ਆ, ਇਹਨਾਂ ਦੇ ਬੰਦੇ ਆਪ ਹੀ ਖੜੇ ਪੇਜ ਬਣਾਉਂਦੇ, ਪੱਤਰਕਾਰ ਖੜੇ ਦੇਖਦੇ ਰਹਿੰਦੇ ਨੇ। ਉਹਨਾਂ ਦੀ ਵੀਡੀਓ ਵੀ ਖਰਾਬ ਕਰ ਦਿੰਦੇ ਨੇ। ਇਹਨਾਂ ਨੂੰ ਮੈਂ ਇੱਕ ਵਾਰ ਇਹ ਵੀ ਗੱਲ ਕਹਾਂਗਾ ਸਾਰੀ ਸਿਆਸੀ ਪਾਰਟੀਆਂ ਦੇ ਬੰਦਿਆਂ ਨੂੰ ਤੇ ਵੀ ਆਪਣੇ ਆਪਣੇ ਪੇਜ ਨੂੰ ਖਤਮ ਕਰਨ, ਜਿਹੜੀ ਹਕੀਕਤ ਹੈ ਉਹ ਪੱਤਰਕਾਰ ਰਾਹੀਂ ਸੱਚਾਈ ਦੀ ਸੋਚ ਨੂੰ ਲੈ ਕੇ ਆਉਣਾ ਦੇਣਗੇ।
ਅੱਜ ਗਵਰਨਰ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਤੁਸੀਂ ਡੀਸੀ ਸਾਹਿਬ ਦੇ ਥਰੂ, ਤੇ ਕੀ ਮੰਗ ਕੀਤੀ ਜਾ ਰਹੀ ਹੈ ਉਹਦੇ ਵਿੱਚ?
ਅਸੀਂ ਇਹ ਕਹਿੰਦੇ ਵੀ ਉਹਦੇ ਖਿਲਾਫ ਐਪਲੀਕੇਸ਼ਨ ਦੇ ਦਿੱਤੀ ਗਈ ਹੈ, ਉਹਦੇ ਖਿਲਾਫ ਜਿਹੜੀ ਤੁਰੰਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ, ਉਹਦੇ ਖਿਲਾਫ ਮੁਕੱਦਮਾ ਜੋ ਰਜਿਸਟਰਡ ਕਾਨੂੰਨ ਦੇ ਮੁਤਾਬਕ ਕਰਨਾ ਚਾਹੀਦਾ ਹੈ।
ਜੇ ਕਾਰਵਾਈ ਨਹੀਂ ਹੁੰਦੀ ਤਾਂ ਪੱਤਰਕਾਰ ਭਾਈਚਾਰੇ ਦੇ ਵੱਲੋਂ ਅਗਲਾ ਐਕਸ਼ਨ ਕੀ ਲਿਆ ਜਾਵੇਗਾ, ਕੀ ਕਾਰਵਾਈ ਕੀਤੀ ਜਾਵੇਗੀ?
ਜੋ ਵੀ ਸਾਨੂੰ ਪੰਜਾਬ ਲੈਵਲ ਤੋਂ ਕਾਲ ਆਏਗੀ, ਮਲੇਰਕੋਟਲਾ ਜ਼ਿਲ੍ਹਾ ਪ੍ਰੈਸ ਕਲੱਬ ਵੱਧ ਚੜ੍ਹ ਕੇ ਉਸ ਦੇ ਹਿੱਸਾ ਲਏਗਾ ਤੇ ਉਹਦੀ ਆਵਾਜ਼ ਜਿਹੜੀ ਉਹਦੇ ਖਿਲਾਫ ਬੁਲੰਦ ਕਰਦਾ ਰਹੇਗਾ।
ਤੇ ਮਲੇਰਕੋਟਲਾ ਦੇ ਪੱਤਰਕਾਰ ਭਾਈਚਾਰੇ ਦੇ ਵੱਲੋਂ ਸੰਦੀਪ ਲਾਧੂਕਾ ਦੇ ਨਾਲ ਆਵਾਜ਼ ਬੁਲੰਦ ਕਰਦੇ ਹੋਏ ਕਿਹਾ ਹੈ ਕਿ ਜੇਕਰ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਜਿਹੜਾ ਮੌਜੂਦਾ ਸਰਕਾਰ ਹੈ ਆਪਣੇ ਵਿਧਾਇਕ ਦੇ ਖਿਲਾਫ ਕਾਰਵਾਈ ਨਹੀਂ ਕਰਦੀ ਤਾਂ ਉਹਨਾਂ ਦੇ ਵੱਡਾ ਪ੍ਰੋਟੈਸਟ ਕੀਤਾ ਜਾਊਗਾ ਪੱਤਰਕਾਰਾਂ ਦੇ ਵੱਲੋਂ, ਕਿਉਂਕਿ ਪੱਤਰਕਾਰਾਂ ਦੀ ਹੋਂਦ ਨੂੰ ਜਿਹੜਾ ਇਸ ਵੇਲੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੱਤਰਕਾਰ ਭਾਈਚਾਰਾ ਇਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰੇਗਾ। ਤੇ ਇੱਕ ਮੰਗ ਪੱਤਰ ਹੈ ਜਿਹੜਾ ਡੀਸੀ ਸਾਹਿਬ ਨੂੰ ਦਿੱਤਾ ਜਾਣਾ, ਗਵਰਨਰ ਸਾਹਿਬ ਕੋਲੇ ਭੇਜਿਆ ਜਾਣਾ ਉਹ ਮੰਗ ਪੱਤਰ, ਤੇ ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਹਰਮੀਤ ਸਿੰਘ ਪਠਾਨਮਾਜਰਾ ਨੇ ਜੋ ਪੱਤਰਕਾਰ ਸੰਦੀਪ ਲਾਧੂਕਾ ਦੇ ਨਾਲ ਗੁੰਡਾਗਰਦੀ ਕੀਤੀ ਹੈ, ਉਸ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਵਿਧਾਇਕ ਦੇ ਉੱਤੇ ਮੌਜੂਦਾ ਸਰਕਾਰ ਹੈ ਕੀ ਐਕਸ਼ਨ ਲੈਂਦੀ ਹੈ, ਕੀ ਇਹਦੀ ਜਿਹੜੀ ਮੈਂਬਰਸ਼ਿਪ ਰੱਦ ਕਰਦੀ ਹੈ ਜਾਂ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਂਦੀ ਹੈ, ਜਾਂ ਫਿਰ ਇਹ ਗੱਲਾਂ ਫੇਰ ਹਵਾ ਦੇ ਵਿੱਚ ਉਸੇ ਤਰ੍ਹਾਂ ਉੱਡਦੀਆਂ ਦਿਖਾਈ ਦੇਣਗੀਆਂ। ਕੈਮਰਾ ਪਰਸਨ ਜਗਦੀਪ ਸਿੰਘ ਦੇ ਨਾਲ punjabi lok channel ਦੇ ਲਈ ਮੈਂ ਪ੍ਰਕਾਸ਼ ਸ਼ਰਮਾ।
ਮੈਡਮ ਜੀ, ਅੱਜ ਪੱਤਰਕਾਰਾਂ ਵੱਲੋਂ ਤੁਹਾਨੂੰ ਇੱਕ ਮੈਮੋਰੰਡਮ ਦਿੱਤਾ ਗਿਆ, ਕੀ ਕਹੋਗੇ?
ਮੈਮੋਰੈਂਡਮ ਅੱਜ ਪ੍ਰੈਸ ਕਲੱਬ ਵੱਲੋਂ ਦਿੱਤਾ ਗਿਆ ਹੈ for an incident that happened in Vidhan Sabha. So ਅੱਜ ਮੈਮੋਰੈਂਡਮ ਰਿਸੀਵ ਹੋਇਆ, ਅਸੀਂ ਇਹਨੂੰ ਅੱਗੇ ਫਾਰ ਫਰਦਰ ਨੈਸੈਸਰੀ ਐਕਸ਼ਨ ਅਸੀਂ ਅੱਗੇ ਫਾਰਵਰਡ ਕਰ ਦਾਂਗੇ। Thank you.